ਤੇ ਇਸ ਕਰਕੇ ਅਸੀਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਤੋਂ ਹੀ ਸੇਧ ਲੈ ਕੇ, ਜਿਹੜੀ ਉਹਨਾਂ ਨੇ ਸਕਾਲਰਸ਼ਿਪ ਲੈ ਕੇ ਗਾਇਕਵਾੜ ਜੀ ਤੋਂ ਜਿਹੜਾ ਆਪਣਾ ਅ, ਸਮਾਜ ਦਾ ਸੁਧਾਰ ਕਰਨ ਵਾਸਤੇ ਵਿਦੇਸ਼ਾਂ ਦੀ ਧਰਤੀ ਤੇ ਪੜ੍ਹਨ ਗਏ, ਅਸੀਂ ਵੀ ਸੋਚਦੇ ਹਾਂ ਕਿ ਇਹ ਵੀ ਬੱਚੇ ਵਧੀਆ ਅੰਕ ਪ੍ਰਾਪਤ ਕਰਕੇ, ਵਧੀਆ ਪੋਜੀਸ਼ਨਾਂ ਕਰਕੇ ਪ੍ਰਾਪਤ ਕਰਕੇ ਤੇ ਇਹ ਵੀ ਵਿਦੇਸ਼ਾਂ ਦੀ ਧਰਤੀ ਤੇ ਪੜ੍ਹ ਕੇ ਸਾਡੇ ਸਮਾਜ ਦੀ, ਸਾਡੇ ਦੇਸ਼ ਦੀ ਸੇਵਾ ਕਰ ਸਕਣ। ਇਹ ਸਾਡਾ ਮੋਟਿਵ ਹੈ।
ਤੇ ਅਸੀਂ ਆਸ ਕਰਦੇ ਹਾਂ ਕਿ ਬੱਚਿਆਂ ਦੇ ਵਿੱਚ ਪੜ੍ਹਾਈ ਦਾ ਉਤਸ਼ਾਹ ਵਧੂਗਾ ਤੇ ਅਸੀਂ ਇਹ ਵੀ ਆਸ ਕਰਦੇ ਹਾਂ ਵੀ ਐਨ ਆਰ ਆਈ ਸੱਜਣ ਸਾਡਾ ਸਹਿਯੋਗ ਦਿੰਦੇ ਰਹਿਣਗੇ, ਤਾਂ ਜੋ ਅਸੀਂ ਇਹ ਸਕਾਲਰਸ਼ਿਪ ਸਕੀਮ ਆ ਜਿਹੜੀ ਹਰ ਸਾਲ ਇਸੇ ਤਰ੍ਹਾਂ ਨਿਰੰਤਰ ਦਿੰਦੇ ਰਹੀਏ।
ਤੁਹਾਡਾ ਇਸ ਅੱਜ ਦੇ ਸਮਾਗਮ ਬਾਰੇ?
ਸਮਾਗਮ ਬਹੁਤ ਵਧੀਆ ਰਿਹਾ ਜੀ, ਸਾਡੇ ਹਿਸਾਬ ਨਾਲ ਠੀਕ ਸੀਗਾ ਤੇ ਅਸੀਂ ਆਸ ਕਰਦੇ ਹਾਂ ਕਿ ਗਾਹਾਂ ਤੋਂ ਵੀ ਇੱਦਾਂ ਹੁੰਦਾ ਰਹੇ।
ਸੋ ਕਿਸ ਤਰ੍ਹਾਂ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਗਿਆ?
ਬੱਚਿਆਂ ਨੂੰ ਉਤਸ਼ਾਹਿਤ ਕਰਨ ਦਾ ਬਹੁਤ ਵਧੀਆ ਤਰੀਕਾ ਇਹ ਜੀ। ਮੈਨੂੰ ਚੇਤਾ ਜਦੋਂ ਸਭ ਤੋਂ ਪਹਿਲਾਂ ਮੈਨੂੰ ਅ, ਇਨਾਮ ਮਿਲਿਆ ਸੀ ਇੱਕ ਕਾਪੀ, ਹਾਲੇ ਤਾਈਂ ਵੀ ਯਾਦ ਹੈ।
ਜੀ, ਸੋ ਅਗਾਂਹ ਵੀ ਅਜਿਹੇ ਉਪਰਾਲੇ ਚੱਲਦੇ ਰਹਿਣਗੇ?
ਹੁੰਦੇ ਰਹਿਣਗੇ ਜੀ, ਇਹੋ ਜਿਹੇ ਉਪਰਾਲੇ ਵਾਹਿਗੁਰੂ ਦੀ ਮਿਹਰ ਨਾਲ ਕਰਦੇ ਰਹਾਂਗੇ।
ਖਾਲਸਾ ਜੀ, ਬੜਾ ਅ, ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈਗਾ ਵਾ, ਕੀ ਕਹਿਣਾ, ਕਿਸ ਤਰ੍ਹਾਂ ਦੇ ਪ੍ਰੋਗਰਾਮ ਸੀ ਲਿਖੇ ਗਏ?
ਦੇਖੋ ਜੀ, ਇਹ ਸਾਡਾ ਇਸ ਵਾਰੀ ਪਹਿਲਾ ਸਮਾਗਮ ਸੀਗਾ ਜਿਹੜੀ ਅਸੀਂ scholarship doctor B R Ambedkar ਸਾ- ਸਮਾਜ ਸੇਵਾ ਸੰਸਥਾ ਅਤੇ ਯੂਨਾਈਟਿਡ ਸਪੋਰਟਸ ਕਲੱਬ ਵੱਲੋਂ ਸਾਂਝੇ ਤੌਰ 'ਤੇ ਦੇ ਰਹੇ ਹਾਂ, ਜਿਹਦੇ ਵਿੱਚ ਅਸੀਂ ਬਾਰ੍ਹਵੀਂ, ਦਸਵੀਂ, ਅੱਠਵੀਂ ਅਤੇ ਪੰਜਵੀਂ ਦੇ ਬੱਚਿਆਂ ਨੂੰ ਫਸਟ, ਸੈਕਿੰਡ, ਥਰਡ ਦੇ ਹਿਸਾਬ ਦੇ ਨਾਲ ਅਸੀਂ ਇਹਨਾਂ ਨੂੰ ਅਵਾਰਡ ਦਿੱਤੇ ਆ। ਅਸੀਂ ਆਸ ਕਰਦੇ ਹਾਂ ਕਿ ਬੱਚਿਆਂ ਦੇ ਵਿੱਚ ਪੜ੍ਹਾਈ ਦਾ ਉਤਸ਼ਾਹ ਵਧੂਗਾ ਅਤੇ ਅਸੀਂ ਇਹ ਵੀ ਆਸ ਕਰਦੇ ਹਾਂ ਵੀ ਐਨ ਆਰ ਆਈ ਸੱਜਣ ਸਾਡਾ ਸਹਿਯੋਗ ਦਿੰਦੇ ਰਹਿਣਗੇ, ਤਾਂ ਜੋ ਅਸੀਂ ਇਹ ਸਕਾਲਰਸ਼ਿਪ ਸਕੀਮ ਆ ਜਿਹੜੀ ਹਰ ਸਾਲ ਇਸੇ ਤਰ੍ਹਾਂ ਨਿਰੰਤਰ ਦਿੰਦੇ ਰਹੀਏ।
ਸੋ ਬੜਾ ਵੱਡਾ ਔਰ ਅ, ਸ਼- ਮਹਾਨ ਉਪਰਾਲਾ ਹੈਗਾ ਇਹ। ਕਿਸ ਤਰ੍ਹਾਂ ਫਿਰ ਸੋਚਿਆ ਸੀ ਇਹ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਵੇ?
ਦੇਖੋ ਜੀ, ਅਸੀਂ ਤਾਂ ਇੱਕ ਕੋਸ਼ਿਸ਼ ਕਰਦੇ ਹਾਂ ਵੀ ਕੋਈ ਕੋਈ ਨਵੀਂ ਪਿਰਤ ਪਾਈ ਜਾਵੇ। ਪਹਿਲਾਂ ਅਸੀਂ ਇਨਾਮ ਲੈਂਦੇ ਰਹੇ ਹਾਂ ਸਕੂਲਾਂ ਦੇ ਵਿੱਚ, ਸਾਨੂੰ ਅੱਜ ਵੀ ਯਾਦ ਆ ਅਤੇ ਅਸੀਂ ਚਾਹੁੰਦੇ ਵੀ ਅਸੀਂ ਬੱਚਿਆਂ ਨੂੰ ਵੀ ਉੱਦਾਂ ਹੀ ਦਈਏ। ਸ਼ੁਕਰ ਉਸ ਪਰਮਾਤਮਾ ਦਾ ਜਿਹੜਾ ਸਾਨੂੰ ਇਹ ਸੇਧ ਬਖਸ਼ਦਾ ਜੀ।
ਜੀ ਸਰ, ਅੱਜ ਦੇ ਸਮਾਗਮ ਨੂੰ ਲੈ ਕੇ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਕੁਛ ਬਸ ਜੀ, ਅਸੀਂ ਆਸ ਕਰਦੇ ਹਾਂ ਕਿ ਇਸ ਇਸ ਸਮਾਗਮ ਦੇ ਨਾਲ ਬੱਚਿਆਂ ਦੇ ਵਿੱਚ ਉਤਸ਼ਾਹ ਵਧੂਗਾ ਅਤੇ ਉਹ ਵਿੱਦਿਆ ਦੇ ਖੇਤਰ ਵਿੱਚ ਵੱਧ ਤੋਂ ਵੱਧ ਤਰੱਕੀਆਂ ਪਾਉਣਗੇ।
ਸਕੂਲ ਵਿਖੇ ਪ੍ਰੋਗਰਾਮ ਉਲੀਕੇ ਗਏ ਹੈਗੇ, ਕਿਸ ਤਰ੍ਹਾਂ ਦੇ ਪ੍ਰੋਗਰਾਮ ਸੀ ਇਹ?
ਇਹ ਜਿਹੜਾ ਪ੍ਰੋਗਰਾਮ ਸਰ, ਇਹ ਦੋ ਹੀ ਸੰਸਥਾਵਾਂ ਜਿਹੜੀਆਂ ਯੂਨਾਈਟਿਡ ਸਪੋਰਟਸ ਕਲੱਬ ਅਤੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਜਿਹੜੀ ਸੋਚ ਨੂੰ ਲੈ ਕੇ ਜਿਹੜਾ ਰੱਖਿਆ ਗਿਆ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਸੀਗਾ, ਇਹ ਅਸੀਂ ਸੰਸਾਰ ਦੀ ਅਸਲ ਜਿਹੜੀ ਸੋਚ ਆ ਸਕਾਲਰਾਂ ਦੀ ਜਿਹੜੀ ਅਸਲ ਸੋਚ ਆ, ਉਸ ਨੂੰ ਲੈ ਕੇ ਤੁਰੇ ਹਾਂ, ਕਿਉਂਕਿ ਜਿਹੜਾ ਸਕਾਲਰਸ਼ਿਪ ਆ, ਇਹ ਸਾਡੇ ਕੋਲ ਜਿਹੜੇ ਬੱਚੇ ਆ ਇਹਨਾਂ ਸਕੂਲਾਂ ਵਿੱਚ ਪੜ੍ਹਦੇ, ਬਹੁਤ ਗਰੀਬ ਪਰਿਵਾਰ ਦੇ ਆ।
ਜੀ। ਜੀ।
ਸਾਡੀ ਇਹ ਸੋਚ ਆ ਕਿ ਅਸੀਂ ਉਹਨਾਂ ਬੱਚਿਆਂ ਨੂੰ ਟੌਪ 'ਤੇ ਲੈ ਕੇ ਜਾਈਏ, ਕਿਉਂਕਿ ਜੇ ਥੋੜ੍ਹਾ ਥੋੜ੍ਹਾ ਵੀ ਪ੍ਰਿਆਸ ਅਸੀਂ ਕਰਦੇ ਰਹੀਏ ਤੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਅ, ਪੁਲਾਂਘਾਂ ਦੇਖਣ ਨੂੰ ਮਿਲ ਸਕਦੀਆਂ। ਅਸੀਂ ਦੋ ਹੀ ਸੰਸਥਾਵਾਂ ਵੱਲੋਂ ਬਹੁਤ ਵੱਡਾ ਯੋਗਦਾਨ ਸਾਡਾ ਇਹ ਇਸ ਕਰਕੇ ਹੀ ਆ ਵੀ ਜਿਹੜੇ ਬੱਚੇ ਆ, ਇਹ ਸਮਾਜ ਦਾ ਧੁਰਾ ਹੁੰਦੇ ਆ।
ਤੇ ਜਿਹੜੀ ਐਜੂਕੇਸ਼ਨ ਆ, ਇਹ ਬੰਦੇ ਦਾ ਧੁਰਾ ਹੁੰਦਾ ਆ, ਕਿਉਂਕਿ ਐਜੂਕੇਸ਼ਨ ਹੀ ਇਹ ਜਿਹੜੀ ਆ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਵਿਅਕਤੀ ਨੂੰ ਪ੍ਰਫੁੱਲਤ ਕਰਦੀ ਆ। ਜੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਆਪਣੀ ਐਜੂਕੇਸ਼ਨ ਨਾ ਇਸ ਤਰੀਕੇ ਦੀ ਸਥਿਰਤਾ ਦੀ ਨਾ ਲੈ ਕੇ ਆਉਂਦੇ, ਤਾਂ ਸ਼ਾਇਦ ਅੱਜ ਉਹਨਾਂ ਦਾ ਨਾਮ ਨਾ ਹੁੰਦਾ।
ਜੀ।
ਠੀਕ ਹੈ ਜੀ। ਤੇ ਇਸ ਕਰਕੇ ਅਸੀਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਤੋਂ ਹੀ ਸੇਧ ਲੈ ਕੇ, ਜਿਹੜੀ ਉਹਨਾਂ ਨੇ ਸਕਾਲਰਸ਼ਿਪ ਲੈ ਕੇ ਗਾਇਕਵਾੜ ਜੀ ਤੋਂ ਜਿਹੜਾ ਆਪਣਾ ਅ, ਸਮਾਜ ਦਾ ਸੁਧਾਰ ਕਰਨ ਵਾਸਤੇ ਵਿਦੇਸ਼ਾਂ ਦੀ ਧਰਤੀ ਤੇ ਪੜ੍ਹਨ ਗਏ, ਅਸੀਂ ਵੀ ਸੋਚਦੇ ਹਾਂ ਕਿ ਇਹ ਵੀ ਬੱਚੇ ਵਧੀਆ ਅੰਕ ਪ੍ਰਾਪਤ ਕਰਕੇ, ਵਧੀਆ ਪੁਜੀਸ਼ਨਾਂ ਕਰਕੇ ਪ੍ਰਾਪਤ ਕਰਕੇ ਤੇ ਇਹ ਵੀ ਵਿਦੇਸ਼ਾਂ ਦੀ ਧਰਤੀ ਤੇ ਪੜ੍ਹ ਕੇ ਸਾਡੇ ਸਮਾਜ ਦੀ, ਸਾਡੇ ਦੇਸ਼ ਦੀ ਸੇਵਾ ਕਰ ਸਕਣ। ਇਹ ਸਾਡਾ ਮੋਮੈਂਟੋ ਹੈ।
ਜੀ। ਸਰ, ਸਕੂਲ ਵਿਖੇ ਅ, ਸਮਾਗਮ ਉਲੀਕੇ ਗਏ ਹੈਗੇ, ਕਿਸ ਤਰ੍ਹਾਂ ਦੇ ਸਮਾਗਮ ਸੀਗੇ?
ਹਾਂਜੀ, ਇਹ ਸਮਾਗਮ ਡਾਕਟਰ ਅੰਬੇਦਕਰ ਸਮਾਜ ਸੇਵੀ ਸੰਸਥਾ ਐਨ ਆਰ I ਅਤੇ United sports club sports club ਵੱਲੋਂ ਸਮਾਗਮ ਕਰਾਇਆ ਗਿਆ। ਇਸ ਦੇ ਵਿੱਚ ਫਸਟ, ਸੈਕਿੰਡ, ਥਰਡ ਆਏ ਬੱਚਿਆਂ ਨੂੰ ਬੱਚਿਆਂ ਨੂੰ ਪ੍ਰਾਈਜ਼ ਦੇ ਕੇ ਉਤਸ਼ਾਹਿਤ ਕੀਤਾ ਗਿਆ।
ਜੀ।
ਅਤੇ ਇਹ ਉਪਰਾਲੇ ਸਮਾਜ ਵਿੱਚ ਅਤੇ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ, ਜਿਸ ਤੋਂ ਉਤਸ਼ਾਹਿਤ ਹੋ ਕੇ ਬੱਚੇ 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 ਪੜ੍ਹਨ ਅਤੇ ਆਪਣੇ
ਤੁਹਾਡੇ ਕਹਿੰਦੇ ਅੱਗੇ ਵੱਧ ਸਕਣ।
ਹਾਂਜੀ।
ਜੀ।
ਪੜ੍ਹਾਈ ਦੇ ਵਿੱਚ ਅੱਗੇ ਵੱਧ ਸਕਣ ਅਤੇ ਸਮਾਜ ਲਈ ਕੁਝ ਚੰਗਾ ਕਰ ਸਕਣ।
ਗੱਲਬਾਤ ਕਰ ਲਈ।